ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇੱਕ ਬਜ਼ੁਰਗ ਦੀ ਜਿਹੜੇ ਤੱਥ ਕੱਢੇ ਹੁੰਦੇ ਆ ਆਪਣੇ ਸਿਆਣੇ ਬਜ਼ੁਰਗਾਂ ਨੇ। ਮੇਰੇ ਬਾਬੇ ਨੇ ਇੱਕ ਗੱਲ ਸੁਣਾਈ ਸੀ। ਉਹ ਕਹਿੰਦਾ ਵੀ ਚੁਗਲਖੋਰ ਬੰਦੇ ਤੇ ਕਦੇ ਵੀ ਧਿੱਜਣਾ ਨਹੀਂ ਚਾਹੀਦਾ, ਚੁਗਲਖੋਰ ਦੀ ਗੱਲ ਸੁਣ ਕੇ ਉਹ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਕਹਿੰਦਾ ਵੀ ਇੱਕ ਵਾਰੀ ਕੀ ਹੋਇਆ, ਕਹਿੰਦਾ ਇੱਕ ਚੁਗਲਖੋਰ ਬੰਦਾ ਕਿਸੇ ਜ਼ਿਮੀਂਦਾਰ ਨੂੰ ਕਹਿੰਦਾ ਵੀ ਮੈਂ ਸਾਲ ਤੇਰੇ ਫ੍ਰੀ ਲਾਊਂਗਾ, ਪਰ ਸਾਲ ਤੂੰ ਇੱਕ ਚੁਗਲੀ ਕਰਿਆ ਕਰੂੰਗਾ। ਉਹਨੇ ਆਪਦੀ ਘਰ ਵਾਲੀ ਨਾਲ ਰਾਏ ਕੀਤੀ, ਉਹ ਕਹਿੰਦੀ ਵੀ ਆਪਾਂ ਨੂੰ ਹੋਰ ਕੀ ਚਾਹੀਦਾ, ਤੇ ਵੀ ਜੇ ਆਪਣੇ ਸਾਲ ਫ੍ਰੀ ਲਾਊਗਾ ਤਾਂ ਚੁਗਲੀ ਦਾ ਕੀ ਹੈ, ਇੱਕ ਕਰ ਲੈ। ਉਹਨੇ ਭਾਈ ਕੀ ਕੀਤਾ, ਜਦੋਂ ਸਾਲ ਪੂਰਾ ਹੋ ਗਿਆ ਤੇ ਜ਼ਿਮੀਂਦਾਰ ਨੂੰ ਕਹਿੰਦਾ ਵੀ ਮੇਰਾ ਸਾਲ ਪੂਰਾ ਹੋ ਗਿਆ, ਕਹਿੰਦਾ ਵੀ ਹੁਣ ਮੈਂ ਇੱਕ ਚੁਗਲੀ ਕਰਨੀ। ਉਹ ਕਹਿੰਦਾ ਕਰ ਲਾ। ਉਹ ਜ਼ਿਮੀਂਦਾਰ ਨਾਲ ਖੇਤ ਗਿਆ, ਖੇਤ ਜਾ ਕੇ ਉਹਨੇ ਬਹਾਨਾ ਲਾਇਆ, ਕਹਿੰਦਾ ਵੀ ਮੇਰਾ ਤਾਂ ਢਿੱਡ ਦੁਖੀ ਜਾਂਦਾ, ਮੈਂ ਘਰੇ ਜਾਂਦਾ। ਉਹ ਭਾਈ ਘਰੇ ਆ ਗਿਆ, ਘਰੇ ਆ ਕੇ ਗੋਲੀ ਪਾਣੀ ਖਾਧਾ ਉਹਨੇ। ਘਰ ਆ ਕੇ ਉਹ ਜ਼ਿਮੀਂਦਾਰ ਦੇ ਘਰ ਵਾਲੀ ਨੂੰ ਕਹਿੰਦਾ ਵੀ ਉਹਨੂੰ ਪਤਾ ਨਹੀਂ ਤਾਂ ਕੀ ਹੋਇਆ, ਅੱਜ ਨਾ ਉਹਦੇ ਪਿੰਡੇ ਦੇ ਵਿੱਚੋਂ ਮੁਸ਼ਕ ਮਾਰਦਾ ਜਿਹੜਾ ਤੇਰੇ ਘਰ ਵਾਲਾ। ਤੇ ਇੰਨਾ ਕਹਿ ਕੇ ਭਾਈ ਖੇਤ ਵਗ ਗਿਆ ਉਹ। ਜਦੋਂ ਖੇਤ ਵਗ ਗਿਆ ਤੇ ਜਾ ਕੇ ਜ਼ਿਮੀਂਦਾਰ ਨੂੰ ਕਹਿੰਦਾ, ਮੈਂ ਘਰੇ ਗਿਆ ਸੀ ਯਾਰ, ਤੇਰੇ ਘਰ ਵਾਲੀ ਦਾ ਅੱਜ ਜਿਹੜਾ ਵਰਤ ਵਰਤਾਵਾ ਨਾ, ਉਹ ਥੋੜ੍ਹਾ ਜਿਹਾ ਮੈਨੂੰ ਬਦਲਿਆ ਲੱਗਦਾ, ਤੇ ਮੈਨੂੰ ਐਂ ਲੱਗਿਆ ਵੀ ਜਿਵੇਂ ਹਲਕ ਗਈ ਹੁੰਦੀ ਆ ਉਹ। ਜ਼ਿਮੀਂਦਾਰ ਨੂੰ ਜਾ ਕੇ ਕਹਿੰਦਾ ਚੁਗਲਖੋਰ ਬੰਦਾ। ਉੱਥੋਂ ਇੰਨੀ ਗੱਲ ਕਰਕੇ ਉਹ ਉਹਦੇ ਸਹੁਰੀਂ ਵਗ ਗਿਆ। ਜ਼ਿਮੀਂਦਾਰ ਨੂੰ ਬਹਾਨਾ ਲਾ ਗਿਆ, ਕਹਿੰਦਾ ਮੇਰਾ ਅੱਜ ਸਰੀਰ ਨਹੀਂ ਠੀਕ, ਮੈਂ ਚੱਲਿਆ। ਸਹੁਰੀਂ ਜਾ ਕੇ ਕਹਿੰਦਾ ਵੀ ਜਿਹੜਾ ਤੁਹਾਡਾ ਪ੍ਰਾਹੁਣਾ, ਉਹ ਅੱਜ ਤੁਹਾਡੀ ਕੁੜੀ ਨੂੰ ਕੁੱਟੂਗਾ, ਤੇ ਤੁਸੀਂ ਜਾ ਵੜੋ ਭਾਈ, ਉਹਦੇ ਨਾਲ ਲੜੀ ਜਾਂਦਾ ਤੜਕੇ ਦਾ। ਉਹਦੇ ਭਾਈ ਜਿਹੜੇ ਸਹੁਰੇ ਸੀਗੇ, ਉਹ ਵੀ ਆ ਗਏ। ਉਦੋਂ ਬਾਅਦ ਉਹ ਬੰਦੇ ਦੇ, ਜ਼ਿਮੀਂਦਾਰ ਦੇ ਭਰਾਵਾਂ ਕੋਲੇ ਵਗ ਗਿਆ। ਉਹ ਕਹਿੰਦਾ ਵੀ ਅੱਜ ਉਹਦੇ ਸਹੁਰੇ ਮੈਂ ਗੱਲ ਸੁਣੀ ਆ ਤੇ ਚਵਾ ਚਵੀ, ਤੇ ਜਿਹੜੇ ਉਹਦੇ ਸਹੁਰੇ ਆ, ਅੱਜ ਤੁਹਾਡੇ ਭਰਾ ਨੂੰ ਕੁੱਟਣਗੇ। ਉਹਦੇ ਭਰਾ ਵੀ ਆ ਗਏ ਭਾਈ, ਉਹ ਕੁੜੀ ਦੇ ਭਰਾ ਵੀ ਆ ਗਏ, ਬੰਦੇ ਦੇ ਭਰਾ ਵੀ ਆ ਗਏ। ਉਹ ਜਦੋਂ ਰੋਟੀ ਲੈ ਕੇ ਗਈ, ਜਿਹੜੀ ਉਹ ਜ਼ਿਮੀਂਦਾਰ ਦੇ ਘਰ ਵਾਲੀ ਸੀ, ਉਹਨੇ ਜ਼ਿਮੀਂਦਾਰ ਨੂੰ ਜਦੋਂ ਦੇਖਿਆ, ਕਹਿੰਦੀ ਵੀ ਇਹਦੇ ਵਿੱਚੋਂ ਮੁਸ਼ਕ ਤਾਂ ਨਹੀਂ ਆਉਂਦਾ? ਤਾਂ ਜ਼ਿਮੀਂਦਾਰ ਨੂੰ ਉਹਨੇ ਸ਼ੱਕ ਪਾਇਆ ਸੀ, ਕਹਿੰਦਾ ਵੀ ਉਹ ਤੈਨੂੰ ਸੁੰਘੂਗੀ। ਜਦੋਂ ਨੇੜੇ ਹੋ ਕੇ ਸੁੰਘਣ ਲੱਗੇ ਭਾਈ, ਉਹਨੇ ਤਾਂ ਢਾਹ ਲਈ ਉਹ। ਜਦੋਂ ਢਾਹ ਲਈ, ਉਹਦੇ ਭਰਾ ਬੈਠੇ ਸੀ ਉੱਥੇ, ਉਹਨਾਂ ਨੇ ਉਹ ਜ਼ਿਮੀਂਦਾਰ ਨੂੰ ਢਾਹ ਲਿਆ। ਜ਼ਿਮੀਂਦਾਰ ਦੇ ਜਦੋਂ ਕੁੱਟਣ ਲੱਗ ਗਏ, ਉਹਦੇ ਜ਼ਿਮੀਂਦਾਰ ਦੇ ਭਰਾਵਾਂ ਨੇ ਭਾਈ ਸੱਟਾਂ ਸੁੱਟਾਂ ਉਹਨਾਂ ਦੇ ਵੱਜੀਆਂ, ਕੁਛ ਉਹਨਾਂ ਦੇ ਵੱਜੀਆਂ। ਜਦੋਂ ਲੜ ਕੇ ਹਟ ਗਏ, ਉਹ ਕਹਿੰਦਾ ਵੀ ਇੱਕ ਸਾਲ ਹੋਰ ਲਾਊਂਗਾ ਤੁਹਾਡੇ ਮੈਂ। ਉਹ ਕਹਿੰਦਾ, ਬਾਬਾ ਰੱਜੇ ਤੇ ਤੇਰੇ ਕੰਮ ਤੋਂ, ਤੂੰ ਕਿਨਾਰਾ ਕਰ ਆਪਦਾ। ਸੋ ਇਸ ਤੋਂ ਸਾਨੂੰ ਸਿੱਖਿਆ ਮਿਲਦੀ ਆ ਕਿ ਕਦੇ ਵੀ ਕਿਸੇ ਵੀ ਬੰਦੇ ਦੀ ਗੱਲ ਤੇ ਛੇਤੀ ਕਿਤੇ ਯਕੀਨ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਚੁਗਲਖੋਰ ਦੀ। ਸੋ ਵੀਡੀਓ ਚੰਗੀ ਲੱਗੇ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।